ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਹੋਰ ਠੀਕ ਠਾਕ ਹੋ? ਚੜ੍ਹਦੀ ਕਲਾ 'ਚ ਹੋਵੋਗੇ ਸਾਰੇ ਵੀਰ। ਤੇ ਆਪਾਂ ਅੱਜ ਪਹਿਲੇ ਦਿਨ ਨਵੇਂ ਖੇਤ 'ਚ ਟਰੈਕਟਰ ਵਾੜੇ ਆ ਤੇ ਮਹਾਰਾਜ ਤੋਂ ਆਗਿਆ ਲਈ, ਅਰਦਾਸ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਇਹ ਨਵੇਂ ਖੇਤ 'ਚ ਆਪਾਂ ਅੱਜ ਵਾਹੀ ਕਰਨ ਲੱਗੇ ਆ, ਗੁਰੂ ਪਾਤਸ਼ਾਹ ਕਿਰਪਾ ਕਰਿਓ, ਸਾਰਿਆਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਿਓ ਤੇ ਬਰਕਤਾਂ ਪਾਇਓ ਕਾਰੋਬਾਰਾਂ ਵਿੱਚ ਸੱਚੇ ਪਾਤਸ਼ਾਹ। ਗੁਰੂ ਕਲਗੀਧਰ ਪਿਤਾ ਜੀ ਦੇ ਸਥਾਨ ਤੇ ਬੇਨਤੀ ਕੀਤੀ, ਮਹਾਰਾਜ ਨੇ ਮੋਹਰ ਲਾਈ। ਪਿਓ ਦਾਦੇ ਕਾ ਖੋਲ੍ਹ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ। ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੈ ਵਾਧੋ ਜਾਈ। ਮਹਾਰਾਜ ਸੱਚੇ ਪਾਤਸ਼ਾਹ ਨੇ ਮੋਹਰ ਲਾਈ, ਹੁਕਮਨਾਮਾ ਸਾਹਿਬ ਆਇਆ ਸੀ ਤੇ ਆਪਾਂ ਪ੍ਰਸ਼ਾਦ ਵੰਡਣ ਉਪਰੰਤ ਹੁਣ ਵਾਹੀ ਕਰਾਂਗੇ ਖੇਤ ਦੀਆਂ, ਤਵੀਆਂ ਮਾਰਾਂਗੇ ਇਹ 'ਚ। ਤੇ ਹੋਰ ਸਾਰੇ ਠੀਕ ਠਾਕ ਹੋ ਵੀਰੇ? ਤੇ ਚਲੋ ਚੜ੍ਹਦੀ ਕਲਾ, ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।